ਰੈਡੀ। ਜਿੱਥੇ ਲੋਕ ਆਪਣੇ ਅਤੇ ਆਪਣੇ ਬੱਚਿਆਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਲੋਚਦੇ ਹਨ, ਉੱਥੇ ਇਨਸਾਨੀਅਤ ਦੇ ਹਮਦਰਦੀ ਉਹ ਲੋਕ ਵੀ ਹਨ ਜੋ ਲੋਕਾਂ ਦੇ ਸੁਪਨਿਆਂ ਨੂੰ ਬੂਰ ਪੈਣਾ ਲੋਚਦੇ ਹਨ ਡੰਡੀ। ਲੋਕਾਂ ਲੇਖੇ ਹੀ ਆਪਣਾ ਤਨ, ਮਨ, ਧਨ ਲਾ ਦਿੰਦੇ ਹਨ ਅਤੇ ਹਮੇਸ਼ਾ ਲੁਕਾਈ ਲਈ ਤਸ਼ੱਦਦ ਸਹਿੰਦੇ ਹਨ ਡੰਡੀ। ਉਹਨਾਂ ਦਾ ਇਹੋ ਜਿਹੇ ਦੇਸ਼ ਵਿੱਚ ਦਮ ਘੁੱਟਦਾ ਹੈ ਜਿੱਥੇ ਵਿਹਲੜ ਸਰਮਾਏਦਾਰ ਹੋਣ ਅਤੇ ਕਾਮੇ ਗਰੀਬੀ ਨਾਲ ਘੁਲਦੇ ਹੋਣ, ਜਿੱਥੇ ਦਿਨ ਰਾਤ ਮਿਹਨਤ ਕਰਕੇ ਕੁੱਲੀ, ਗੁੱਲੀ ਅਤੇ ਜੁੱਲੀ ਵੀ ਨਾ ਨਸੀਬ ਹੁੰਦੀ ਹੋਵੇ, ਜਿੱਥੇ ਹੱਕ ਮੰਗਦਿਆਂ ਉੱਤੇ ਗੋਲੀਆਂ ਦੀ ਵਾਛੜ ਕੀਤੀ ਜਾਂਦੀ ਹੋਵੇ, ਉੱਥੇ ਉਹ ਬਹਾਦਰ ਸੂਰਵੀਰ ਪੈਦਾ ਹੁੰਦੇ ਹਨ ਜੋ ਆਵਾਜ਼ ਬੁਲੰਦ ਕਰਦੇ ਹਨ, ਲੋਕਾਂ ਨੂੰ ਜਾਗਰਿਤ ਕਰਦੇ ਹਨ, ਦੁਸ਼ਮਣ ਨੂੰ ਲਲਕਾਰਦੇ, ਵੈਰੀਆਂ ਦੀ ਭਾਜੜ ਪਾਉਂਦੇ, ਨਿਆਂ ਪਿੱਛੇ ਲੜਦੇ, ਫਾਂਸੀ ਦੇ ਫੰਦਿਆਂ ਉੱਤੇ ਲਟਕਣ ਲਈ ਵੀ ਤਿਆਰ ਹੋ ਜਾਂਦੇ ਹਨ ਡੰਡੀ। ਸੀਨੇ ਵਿੱਚ ਗੋਲੀਆਂ ਖਾਣ ਲਈ ਵੀ ਹਮੇਸ਼ਾ ਤਤਪਰ ਰਹਿੰਦੇ ਹਨ ਅਤੇ ਜ਼ਾਲਮ ਹਕੂਮਤਾਂ ਦਾ ਤਸ਼ੱਦਦ ਵੀ ਸਹਿੰਦੇ ਹਨ ਡੰਡੀ। ਇਸੇ ਕੜੀ ਵਿੱਚ ਇੱਕ ਨਾਂ ਆਉਂਦਾ ਹੈ ਅਵਤਾਰ ਸਿੰਘ ਪਾਸ਼ ਡੰਡੀ। ਅਵਤਾਰ ਸਿੰਘ ਸੰਧੂ ਉਰਫ ਪਾਸ਼ ਦਾ ਜਨਮ 9 ਸਤੰਬਰ 1950 ਈਸਵੀ ਨੂੰ ਨਸੀਬ ਕੌਰ ਦੀ ਕੁੱਖੋਂ ਪਿਤਾ ਸੋਹਣ ਸਿੰਘ ਸੰਧੂ ਦੇ ਘਰ ਜਲੰਧਰ ਵਿਖੇ ਪਿੰਡ ਤਲਵੰਡੀ ਸਲੇਮ ਹੋਇਆ ਡੰਡੀ। ਪਾਸ਼ ਦਾ ਪਿਤਾ ਫੌਜ ਵਿੱਚ ਮੇਜਰ ਸੀ ਡੰਡੀ। ਅਵਤਾਰ ਸਿੰਘ ਸੰਧੂ ਹੋਰੀਂ ਚਾਰ ਭੈਣ ਭਰਾ ਸਨ ਡੰਡੀ। ਪਾਸ਼ ਦਾ ਵਿਆਹ 1978 ਈਸਵੀ ਵਿੱਚ ਰੈਡੀ ਸ਼੍ਰੀਮਤੀ ਰਾਜਵਿੰਦਰ ਕੌਰ ਸੰਧੂ ਨਾਲ ਹੋਇਆ ਡੰਡੀ। ਉਹਨਾਂ ਦੇ ਘਰ 19 ਜਨਵਰੀ 1982 ਈਸਵੀ ਵਿੱਚ ਸਪੁੱਤਰੀ ਵਿੰਕਲ ਨੇ ਜਨਮ ਲਿਆ। ਪਾਸ਼ ਦੀ ਜ਼ਿੰਮੇਵਾਰੀ ਹੋਰ ਵਧ ਗਈ ਡੰਡੀ।
ਮਾਪਿਆਂ ਨੇ ਪਾਸ਼ ਨੂੰ 6 ਸਾਲ ਦੀ ਉਮਰ ਵਿੱਚ ਨਾਲ ਦੇ ਪਿੰਡ ਖੀਵਾ ਵਿਖੇ ਪੜ੍ਹਨ ਪਾਇਆ ਡੰਡੀ, ਜਿੱਥੇ ਪਾਸ਼ ਨੇ 1964 ਈਸਵੀ ਵਿੱਚ ਅੱਠਵੀਂ ਤੱਕ ਦੀ ਪੜ੍ਹਾਈ ਕੀਤੀ ਡੰਡੀ। ਉਸ ਨੇ ਜਲੰਧਰ ਛਾਉਣੀ ਦੇ ਜੈਨ ਹਾਈ ਸਕੂਲ ਵਿੱਚ ਦਾਖ਼ਲ ਹੋ ਕੇ ਨੌਵੀਂ ਪਾਸ ਕੀਤੀ ਅਤੇ ਈਵਨਿੰਗ ਕਾਲਜ ਜਲੰਧਰ ਤੋਂ 10ਵੀਂ ਅਤੇ ਗਿਆਨੀ ਦੀ ਪ੍ਰੀਖਿਆ ਪਾਸ ਕੀਤੀ ਡੰਡੀ। ਭਾਵੇਂ ਪਾਸ਼ ਨੇ JVT ਜੰਡਿਆਲੇ ਤੋਂ ਸ਼ੁਰੂ ਕੀਤੀ, ਪਰ ਪਾਸ ਸ਼ੇਖੂਪੁਰੇ ਕਪੂਰਥਲੇ ਤੋਂ ਕੀਤੀ ਡੰਡੀ। ਉਹ ਬਾਰਡਰ ਸਿਕਿਉਰਿਟੀ ਫੋਰਸ ਵਿੱਚ ਵੀ ਭਰਤੀ ਹੋਇਆ, ਪਰ 3 ਕੁ ਮਹੀਨਿਆਂ ਬਾਅਦ ਹੀ ਨੌਕਰੀ ਛੱਡ ਦਿੱਤੀ ਡੰਡੀ। ਭਾਵੇਂ ਪਾਸ਼ ਨੇ 1979 ਈਸਵੀ ਵਿੱਚ ਨਾਲ ਦੇ ਪਿੰਡ ਉੱਗੀ ਗੁਰੂ ਨਾਨਕ ਨੈਸ਼ਨਲ ਮਾਡਲ ਸਕੂਲ ਖੋਲ੍ਹ ਕੇ ਆਪਣਾ ਰੁਜ਼ਗਾਰ ਚਲਾ ਲਿਆ, ਪਰ ਬਹੁਤਾ ਚਿਰ ਸਕੂਲ ਵੀ ਨਾ ਚੱਲਿਆ ਡੰਡੀ। ਉਹਨਾਂ ਨੇ ਇੱਕ ਹਾਕ ਨਾਂ ਦਾ ਹੱਥ ਲਿਖਤ ਪਰਚਾ ਕੱਢਣਾ ਸ਼ੁਰੂ ਕੀਤਾ, ਪਰ ਪੰਜਾਬ ਦੇ ਵਿਗੜਦੇ ਹਾਲਾਤਾਂ ਕਾਰਨ ਉਹ ਵੀ ਨਾ ਚੱਲ ਸਕਿਆ ਡੰਡੀ। ਪਾਸ਼ ਨੇ ਹਮੇਸ਼ਾ ਦੱਬੇ ਕੁਚਲੇ ਲੋਕਾਂ, ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਰਿਸ਼ਵਤਖੋਰੀ ਅਤੇ ਅਨਿਆਂ ਵਿਰੁੱਧ ਹੀ ਆਵਾਜ਼ ਬੁਲੰਦ ਕੀਤੀ ਡੰਡੀ। ਪਾਸ਼ ਪੇਂਡੂ ਅਤੇ ਮੱਧ ਵਰਗੀ ਕਿਸਾਨ ਹੋਣ ਕਰਕੇ ਉਹ ਕਿਸਾਨਾਂ ਅਤੇ ਕਿਰਤੀਆਂ ਦੀਆਂ ਮੁਸ਼ਕਲਾਂ ਦੀਆਂ ਬਰੀਕੀਆਂ ਤੱਕ ਡੂੰਘਾ ਉਤਰਦਾ ਸੀ ਡੰਡੀ। ਉਹ ਆਪ ਵੀ ਜ਼ਿੰਦਗੀ ਦੀਆਂ ਮੁਸ਼ਕਲਾਂ।